ਆਓ ਕੁਝ ਖਬਰਾਂ ਦਾ ਰੁਖ ਕਰੀਏ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ੍ਹ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਆਗਾਜ਼ ਕਰਨ ਦੀ ਗੱਲ ਕਹੀ। ਪਹਿਲਾਂ ਦੋ ਜ਼ਿਲ੍ਹਿਆਂ ਦੇ ਵਿੱਚ, ਤਰਨਤਾਰਨ ਅਤੇ ਬਰਨਾਲਾ ਵਿੱਚ ਇਸ ਦੀ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਜਾਵੇਗੀ। ਸੋ ਅੱਜ ਉਹਨਾਂ ਦੋਵਾਂ ਜ਼ਿਲ੍ਹਿਆਂ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਤੇ ਲਗਭਗ 1500 ਦੇ ਕਰੀਬ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਇੱਕ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ 10 ਲੱਖ ਸਿਹਤ ਬੀਮਾ ਯੋਜਨਾ ਦੇ ਵਿੱਚ ਕਵਰ ਕਰਨ ਦੀ ਗੱਲ ਕਹੀ ਗਈ ਹੈ। ਸੋ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਤੋਂ ਪਹਿਲਾਂ ਵੀ 2017 ਤੇ 2022 ਦੀ ਸਰਕਾਰ ਵੱਲੋਂ ਵੀ 5 ਲੱਖ ਰੁਪਏ ਦੀ ਸਿਹਤ ਬੀਮਾ ਚਲਾਈ ਗਈ ਸੀਗੀ। ਉਹ ਸਿਹਤ ਬੀਮਾ ਯੋਜਨਾ ਵੀ ਅਖੀਰ ਦੇ ਵਿੱਚ ਦਮ ਤੋੜ ਗਈ। ਉਹ ਜਿਸ ਕੰਪਨੀ ਨਾਲ ਸਰਕਾਰ ਨੇ ਕੰਟੈਕਟ ਕੀਤਾ ਸੀਗਾ, ਉਹ ਬਾਅਦ ਦੇ ਵਿੱਚ ਹੱਥ ਖੜ੍ਹੇ ਕਰਕੇ ਭੱਜ ਗਈ ਕਿ ਮੈਂ ਬਹੁਤ ਲਾਸ ਵਿੱਚ ਹਾਂ। ਕੀ ਇਸ ਸਰਕਾਰ ਨੇ ਵੀ ਕਿਸੇ ਕੰਪਨੀ ਨਾਲ ਕੋਈ ਵਾਅਦਾ, ਕੋਈ ਕੰਟਰੈਕਟ ਮੁਕੱਰਰ ਕੀਤਾ ਜਾਂ ਹਲੇ ਮੁਕੱਰਰ ਕਰਨਾ ਹੈ? ਇਸ ਬਾਰੇ ਆਉਣ ਵਾਲੇ ਦਿਨਾਂ ਵਿੱਚ ਹੀ ਪਤਾ ਲੱਗੇਗਾ ਕਿ ਕਿਸ ਕੰਪਨੀ ਨਾਲ ਕੰਟਰੈਕਟ ਕੀਤਾ ਹੈ, ਉਹ ਕੰਪਨੀ ਕਿਸ ਹਿਸਾਬ ਨਾਲ ਅੱਗੇ ਸਿਸਟਮ ਚਲਾਵੇਗੀ। ਇਹ ਆਉਣ ਵਾਲੇ ਦਿਨਾਂ ਵਿੱਚ ਹੀ ਗੱਲ ਕਲੀਅਰ ਹੋਵੇਗੀ। ਉਧਰ ਅਮਰੀਕਾ ਦੇ ਰਾਸ਼ਟਰਪਤੀ DONALD TRUMP ਨੇ ਅਮਰੀਕਾ ਵਿੱਚ 3 ਸਾਲ ਦਾ ਵੀਜ਼ਾ ਲੈਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਦਿੱਤਾ। ਜੋ ਵੀਜ਼ਾ 5000 ਰੁਪਏ ਵਿੱਚ ਮਿਲਦਾ ਸੀਗਾ, $5000 ਦੇ ਵਿੱਚ ਮਿਲਦਾ ਸੀਗਾ, ਉਹ ਹੁਣ 1 ਲੱਖ ਡਾਲਰ ਦੇ ਵਿੱਚ ਕਰ ਦਿੱਤਾ। ਤੇ ਜੇ ਉਹ 3 ਸਾਲ ਵਾਸਤੇ ਵੀਜ਼ਾ ਮਿਲਦਾ ਸੀਗਾ, ਜੇ ਨਹੀਂ ਵਿਅਕਤੀ 3 ਸਾਲ ਦੇ ਵਿੱਚ ਉੱਥੇ ਪੱਕਾ ਹੁੰਦਾ ਸੀ ਤਾਂ ਉਸ ਵਿੱਚ ਵਾਧਾ ਵੀ ਕਰਵਾ ਲਿਆ ਜਾਂਦਾ ਸੀ। ਪਰ ਕੀ ਹੁਣ 1 ਲੱਖ ਡਾਲਰ ਦੇ ਕੇ ਵਾਧਾ ਕਰਵਾ ਸਕਦਾ ਹੈ? 1 ਲੱਖ ਡਾਲਰ ਦਾ ਭਾਵ ਲਗਭਗ 90 ਲੱਖ ਰੁਪਏ ਇੰਡੀਅਨ ਦੇ ਬਣਦੇ ਹਨ। ਕਿਸ ਤਰ੍ਹਾਂ ਦੇਖਦੇ ਹੋ DONALD TRUMP ਦੇ ਇਸ ਫੈਸਲੇ ਨੂੰ? ਕੀ ਇਸ ਦੇ ਨਾਲ ਜ਼ਿਆਦਾ ਪੰਜਾਬੀਆਂ ਨੂੰ ਔਖ ਹੋਵੇਗੀ? ਕਿਉਂਕਿ ਅਮਰੀਕਾ ਦੇ ਵਿੱਚ ਵੀ ਹਰ ਤਰ੍ਹਾਂ ਦੀ ਵਸੋਂ ਹੈ, ਪਰ ਜ਼ਿਆਦਾਤਰ ਉੱਥੇ ਵੀ ਵਸੋਂ ਪੰਜਾਬੀਆਂ ਦੀ ਹੀ ਹੈ। ਉਧਰ ਪੰਜਾਬ ਸਰਕਾਰ ਨੇ ਕੈਬਨਿਟ ਦੇ ਵਿੱਚ ਅੱਜ ਇੱਕ ਅਹਿਮ ਫੈਸਲਾ ਲਿਆ ਹੈ, ਜਿਸ ਨਾਲ ਸਾਬਕਾ ਮੰਤਰੀ ਸਰਦਾਰ ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੋ ਗਿਆ ਹੈ। ਉਸ ਵੱਲੋਂ ਉਸ ਵਿਰੁੱਧ ਈਡੀ ਦੀ FIR ਅਤੇ ਸੈਂਕਸ਼ਨ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਕੇਸ ਨੂੰ ਲੜਨ ਲਈ ਰਾਹ ਪੱਧਰਾ ਹੋ ਗਿਆ ਹੈ ਔਰ ਸਰਦਾਰ ਸਾਧੂ ਸਿੰਘ ਧਰਮਸੋਤ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਗਿਆ ਹੈ। ਕਰਿਓ GURLABH TV channel ਨੂੰ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬੁਲੇਟਿਨ ਦੇ ਵਿੱਚ। ਧੰਨਵਾਦ।